ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਦੇਖੋ, ਅੱਜ ਮੈਂ ਤੁਹਾਡੇ ਲਈ ਜਿਹੜਾ ਡਿਜ਼ਾਈਨ ਲੈ ਕੇ ਆਈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਹੀ ਜਿਹੜਾ ਬਣਾਈ ਵਿੱਚ ਆਸਾਨ ਹੈ। ਦੇਖੋ, ਇਸ ਤਰ੍ਹਾਂ ਜਿਗ ਜੈਗ ਬਣਦਾ ਆਪਣਾ ਡਿਜ਼ਾਈਨ, ਠੀਕ ਹੈ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਹੀ ਆਸਾਨ ਹੈ ਬਣਾਈ ਵਿੱਚ। ਉਲਟੀ ਸਾਈਡ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ। ਬਾਰਾਂ ਸਲਾਈਆਂ ਦਾ ਡਿਜ਼ਾਈਨ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ ਛੇ ਦੇ ਮਲਟੀਪਲ, ਆਪਾਂ ਦੋ ਕੁੰਡੇ, ਸੌਰੀ ਛੇ ਦੇ ਮਲਟੀਪਲ ਪਹਿਲਾਂ ਆਪਾਂ ਤਿੰਨ ਕੁੰਡੇ ਰੱਖਣੇ, ਫਿਰ ਦੋ ਕੁੰਡੇ ਆ ਜਿਹੜੇ ਆਪਾਂ ਕੰਨੀਆਂ ਲਈ ਰੱਖ ਲੈਣੇ, ਇੱਕ ਕੁੰਡਾ ਇੱਧਰ ਕੰਨੀ ਤੇ ਇੱਕ ਕੁੰਡਾ ਇੱਧਰ, ਠੀਕ ਹੈ। ਤਾਂ ਛੇ ਦੇ ਮਲਟੀਪਲ ਪੰਜ ਕੁੰਡੇ ਤੁਸੀਂ ਵਾਧੂ ਲੈ ਲੈਣੇ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਫਾਸਟ ਰੋ ਹੋਊਗੀ ਰਾਈਟ ਸਾਈਡ ਤੋਂ ਸ਼ੁਰੂ, ਠੀਕ ਹੈ। ਤਾਂ ਚਲੋ ਫਿਰ ਸ਼ੁਰੂ ਕਰਦੇ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਮੇਰੇ ਚੈਨਲ ਤੇ ਜਾ ਕੇ ਤੁਸੀਂ ਹੋਰ ਵੀ ਬਹੁਤ ਹੀ ਸੋਹਣੇ ਤੇ ਸੌਖੇ ਸੌਖੇ ਡਿਜ਼ਾਈਨ ਆ ਜਿਹੜੇ ਦੇਖ ਸਕਦੇ ਹੋ। ਅੱਜ ਦਾ ਡਿਜ਼ਾਈਨ ਆਪਣਾ ਛੇ ਛੇ ਕੁੰਡਿਆਂ ਦਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਵਾਧੂ ਕੁੰਡਾ ਹੈ ਆਪਣੇ ਕੋਲੇ। ਉਸ ਤੋਂ ਬਾਅਦ ਹੁਣ ਆਪਣਾ ਡਿਜ਼ਾਈਨ ਹੋਊਗਾ ਸ਼ੁਰੂ, ਤਾਂ ਥ੍ਰੈਡ ਕਰਨਾ ਆਪਾਂ ਅੱਗੇ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ ਤਾਂ ਤਿੰਨ ਕੁੰਡੇ ਉਲਟੇ, ਥ੍ਰੈਡ ਕਰ ਲੈਣਾ ਪਿੱਛੇ। ਉਸ ਤੋਂ ਬਾਅਦ ਆਪਾਂ ਬਣਾਉਣੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਛੇ ਕੁੰਡੇ ਹੋ ਗਏ, ਠੀਕ ਹੈ। ਪਹਿਲੀ ਸਿਲਾਈ 'ਚ ਆਪਾਂ ਸਾਰੇ ਇਸੇ ਤਰ੍ਹਾਂ ਹੀ ਬਣਾਉਣੇ, ਤਿੰਨ ਕੁੰਡੇ ਉਲਟੇ, ਤਿੰਨ ਕੁੰਡੇ ਸਿੱਧੇ, ਠੀਕ ਹੈ। ਤਾਂ ਮੈਂ ਜਿਹੜੀ ਇਹ ਸਿਲਾਈ ਬਣਾ ਕੇ ਕੰਪਲੀਟ ਕਰ ਲੈਣੀ ਹੈ, ਨਹੀਂ ਤਾਂ ਜਿਹੜੀ ਵੀਡੀਓ ਆਪਣੀ ਬਹੁਤ ਹੀ ਲੰਬੀ ਹੋ ਜਾਂਦੀ ਹੈ। ਤਿੰਨ ਕੁੰਡੇ ਉਲਟੇ, ਤਿੰਨ ਸਿੱਧੇ, ਇਸ ਤਰ੍ਹਾਂ, ਠੀਕ ਹੈ। ਇੱਕ ਸਿਲਾਈ ਕੰਪਲੀਟ ਹੋ ਗਈ ਆਪਣੀ। ਦੇਖੋ, ਲਾਸਟ ਤੇ ਵੀ ਆਪਣੇ ਤਿੰਨ ਕੁੰਡੇ ਉਲਟੇ ਆ ਗਏ। ਸਟਾਰਟਿੰਗ 'ਚ ਵੀ ਇੱਕ ਉਤਾਰ ਕੇ ਤਿੰਨ ਉਲਟੇ ਸੀ ਤੇ ਲਾਸਟ ਤੇ ਤਿੰਨ ਉਲਟੇ, ਇੱਕ ਜਿਹੜਾ ਸਿੱਧਾ ਬਣਾ ਲਿਆ ਕਿਉਂਕਿ ਸਿੱਧੇ ਪਾਸੇ ਤੋਂ ਸਿਲਾਈ ਹੈ। ਸੈਕਿੰਡ ਰੋ ਆ ਗਈ ਰੋਂਗ ਸਾਈਡ ਤੋਂ। ਤਾਂ ਜਿਹੜੇ ਕੁੰਡੇ ਆਪਾਂ ਨੂੰ ਜਿਸ ਤਰ੍ਹਾਂ ਦੇ ਦਿਖਾਈ ਦੇਣਗੇ ਉਸੇ ਤਰ੍ਹਾਂ ਦੇ ਬਣਾਉਣੇ, ਮਤਲਬ ਜਿਹੜੇ ਉਧਰ ਉਲਟੇ ਇੱਧਰ ਸਿੱਧੇ, ਜਿਹੜੇ ਉਧਰ ਸਿੱਧੇ ਇੱਧਰ ਉਲਟੇ। ਤਾਂ ਤਿੰਨ ਸਿੱਧੇ, ਤਿੰਨ ਉਲਟੇ, ਇਸੇ ਤਰ੍ਹਾਂ ਆਪਾਂ ਸਾਰੀ ਸਿਲਾਈ ਕੰਪਲੀਟ ਕਰਾਂਗੇ ਆਪਣੀ ਸਾਰੀ ਸਿਲਾਈ ਇਸੇ ਤਰ੍ਹਾਂ। ਦੂਸਰੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਆ ਗਈ ਆਪਣੀ ਤੀਸਰੀ ਸਿਲਾਈ ਸਿੱਧੇ ਪਾਸੇ ਤੋਂ ਰਾਈਟ ਸਾਈਡ। ਤਾਂ ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਹੀ ਬਣਾਉਣੀ ਹੈ, ਠੀਕ ਹੈ। ਤਿੰਨ ਉਲਟੇ, ਤਿੰਨ ਸਿੱਧੇ, ਉਲਟਿਆਂ ਦੇ ਉੱਪਰ ਤਿੰਨ ਉਲਟੇ, ਸਿੱਧਿਆਂ ਦੇ ਉੱਪਰ ਤਿੰਨ ਸਿੱਧੇ, ਸਾਰੀ ਸਿਲਾਈ ਇਸੇ ਤਰ੍ਹਾਂ। ਚੌਥੀ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰ ਕੇ ਸਾਰੀ ਸਿਲਾਈ ਆਪਾਂ ਸਿੱਧੀ ਬਣਾ ਲੈਣੀ ਹੈ, ਸਾਰੀ ਸਿਲਾਈ ਸਿੱਧੀ।
ਹੁਣ ਆ ਗਈ ਆਪਣੀ ਪੰਜਵੀਂ ਸਿਲਾਈ ਰਾਈਟ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਆਊਗੀ ਉਲਟੀ ਇਸ ਤਰ੍ਹਾਂ। ਪੰਜਵੀਂ ਸਿਲਾਈ ਆਪਣੀ ਰੋਂਗ ਸਾਈਡ ਤੋਂ ਸਾਰੀ ਸਿਲਾਈ ਆਊਗੀ ਉਲਟੀ, ਸੌਰੀ ਰਾਈਟ ਸਾਈਡ ਤੋਂ ਪੰਜਵੀਂ ਸਿਲਾਈ ਸਾਰੀ ਸਿਲਾਈ ਉਲਟੀ। ਛੇਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਛੇ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਸੱਤਵੀਂ ਸਿਲਾਈ ਆਊਗੀ ਆਪਣੀ ਰਾਈਟ ਸਾਈਡ ਤੋਂ, ਡਿਜ਼ਾਈਨ ਦੀ ਜਗ੍ਹਾ ਹੋਊਗੀ ਚੇਂਜ, ਠੀਕ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ। ਪਹਿਲੀ ਸਿਲਾਈ 'ਚ ਦੇਖੋ ਆਪਾਂ ਜਦੋਂ ਆਪਾਂ ਪਹਿਲਾਂ ਡਿਜ਼ਾਈਨ ਇੱਥੇ ਬਣਾਇਆ ਸੀ ਤਾਂ ਆਪਾਂ ਬਣਾਏ ਸੀ ਤਿੰਨ ਉਲਟੇ, ਹੁਣ ਆਪਾਂ ਬਣਾਵਾਂਗੇ ਤਿੰਨ ਸਿੱਧੇ, ਤਿੰਨ ਸਿੱਧੇ, ਤਿੰਨ ਉਲਟੇ, ਠੀਕ ਹੈ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਡਿਜ਼ਾਈਨ ਦੀ ਜਗ੍ਹਾ ਹੋ ਗਈ ਚੇਂਜ। ਸੱਤਵੀਂ ਸਿਲਾਈ ਤਿੰਨ ਸਿੱਧੇ, ਤਿੰਨ ਉਲਟੇ। ਅੱਠਵੀਂ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਦੇਖੋ ਜਿਹੜੇ ਉਧਰ ਸਿੱਧੇ ਇੱਧਰ ਬਣ ਗਏ ਉਲਟੇ, ਜਿਹੜੇ ਉਧਰ ਉਲਟੇ ਇੱਧਰ ਬਣ ਗਏ ਸਿੱਧੇ, ਠੀਕ ਹੈ। ਤਿੰਨ ਕੁੰਡੇ ਉਲਟੇ, ਜਿਹੜੇ ਉਧਰ ਸਿੱਧੇ ਆ, ਇਸ ਤਰ੍ਹਾਂ ਤਿੰਨ ਉਲਟੇ ਤਿੰਨ ਸਿੱਧੇ। ਨੌਵੀਂ ਸਿਲਾਈ ਆਊਗੀ ਆਪਣੀ ਸੱਤਵੀਂ ਸਿਲਾਈ ਦੀ ਤਰ੍ਹਾਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਤਿੰਨ ਸਿੱਧੇ, ਤਿੰਨ ਉਲਟੇ, ਸਾਰੀ ਸਿਲਾਈ ਇਸੇ ਤਰ੍ਹਾਂ ਤਿੰਨ ਸਿੱਧੇ ਤਿੰਨ ਉਲਟੇ। ਦਸਵੀਂ ਸਿਲਾਈ ਆ ਗਈ ਹੁਣ ਆਪਣੀ ਰੋਂਗ ਸਾਈਡ ਤੋਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਸਿੱਧੀ। ਰੋਂਗ ਸਾਈਡ ਹੈ, ਸਿਲਾਈ ਦਸਵੀਂ ਸਾਰੀ ਸਿੱਧੀ। ਦਸ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਗਿਆਰ੍ਹਵੀਂ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। ਇਹ ਸਿਲਾਈ ਆਪਾਂ ਸਾਰੀ ਬਣਾਵਾਂਗੇ ਉਲਟੀ, ਠੀਕ ਹੈ। ਗਿਆਰ੍ਹਵੀਂ ਸਿਲਾਈ ਸਾਰੀ ਉਲਟੀ।
ਬਾਰ੍ਹਵੀਂ ਸਿਲਾਈ ਆ ਗਈ ਆਪਣੀ, ਬਾਰ੍ਹਵੀਂ ਤੇ ਲਾਸਟ ਸਿਲਾਈ ਆ ਗਈ। ਬਾਰ੍ਹਵੀਂ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ, ਠੀਕ ਹੈ। ਬਾਰਾਂ ਸਲਾਈਆਂ ਦਾ ਹੀ ਆਪਣਾ ਡਿਜ਼ਾਈਨ ਹੈ ਇਹ। ਬਾਰਾਂ ਸਲਾਈਆਂ ਨੂੰ ਆਪਾਂ ਬਾਰ-ਬਾਰ ਕੰਪਲੀਟ ਕਰਨਾ। ਜਦੋਂ ਆਪਾਂ ਡਿਜ਼ਾਈਨ ਪਹਿਲੀ ਸਿਲਾਈ ਤੋਂ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਸ਼ੁਰੂ ਕਰਾਂਗੇ ਫਿਰ, ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ, ਠੀਕ ਹੈ। ਕਿਸੇ ਵੀ ਕਲਰ 'ਚ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਲੇਡੀਜ਼ ਕਾਰਡੀਗਨ ਤੇ ਵੀ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ ਸਵੈਟਰ, ਸਕੀਵੀ ਬਲਾਊਜ਼। ਬਹੁਤ ਹੀ ਸੌਖਾ ਡਿਜ਼ਾਈਨ ਹੈ। ਸਲਾਈਆਂ ਸਿਰਫ ਆਪਣੀਆਂ ਸਿੱਧੀਆਂ ਉਲਟੀਆਂ ਹੀ ਬਣਦੀਆਂ ਇਹਦੇ ਵਿੱਚ। ਇੱਕ ਗੱਲ ਆਪਣੀ ਇਸ ਡਿਜ਼ਾਈਨ 'ਚ ਵੀ ਹੋਰ ਆ, ਠੀਕ, ਹੋਰ ਵੀ ਹੈ, ਠੀਕ ਹੈ, ਕਿਉਂਕਿ ਜਿਹੜਾ ਆਪਣਾ ਇਹ ਡਿਜ਼ਾਈਨ ਹੈ ਦੋਨਾਂ ਸਾਈਡਾਂ ਤੋਂ ਡਿਜ਼ਾਈਨ ਇੱਥੇ ਬਣ ਕੇ ਆਉਂਦਾ। ਤਾਂ ਤੁਸੀਂ ਜੇਕਰ ਇੱਕ ਆਪਣੀ ਬਾਰ੍ਹਵੀਂ ਸਿਲਾਈ ਕੰਪਲੀਟ ਹੋ ਗਈ, ਦੇਖੋ ਹੁਣ ਇਹ ਆ ਗਿਆ ਆਪਣਾ ਉਲਟੀ ਸਾਈਡ ਤੋਂ ਡਿਜ਼ਾਈਨ, ਇਹ ਆ ਗਿਆ ਆਪਣਾ ਸਿੱਧੀ ਸਾਈਡ ਤੋਂ ਡਿਜ਼ਾਈਨ। ਤਾਂ ਜੇਕਰ ਤੁਸੀਂ ਉਲਟੀ ਸਾਈਡ ਵਾਲਾ ਇਹ ਡਿਜ਼ਾਈਨ ਤੁਹਾਨੂੰ ਵਧੀਆ ਲੱਗਦਾ ਤਾਂ ਤੁਸੀਂ ਜਿਹੜੇ ਕੁੰਡੇ ਆ ਸਿੱਧੀ ਸਾਈਡ ਤੇ, ਸਿੱਧੀ ਸਾਈਡ ਵਾਲੇ ਕੁੰਡੇ ਆਪਾਂ ਇੱਧਰ ਲਗਾ ਲਾਂਗੇ, ਇੱਧਰਲੇ ਕੁੰਡੇ ਆਪਾਂ ਇੱਧਰ ਲਗਾ ਲਾਂਗੇ, ਤਾਂ ਇਸ ਤਰ੍ਹਾਂ ਵੀ ਡਿਜ਼ਾਈਨ ਬਣ ਕੇ ਆ ਜਾਂਦਾ ਇਹ ਦੇਖੋ। ਤੇ ਇੱਧਰ ਆਪਣੀ ਇਹ ਰਾਈਟ ਸਾਈਡ ਬਣਾਈ ਹੈ, ਇੱਧਰ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਇਆ, ਠੀਕ ਹੈ। ਇੱਧਰ ਜਿਗ ਜ਼ੈਗ ਬਣਦਾ ਡਿਜ਼ਾਈਨ ਆਪਣਾ। ਤਾਂ ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।